ਜਿਹੜੇ ਜਿਹੜੇ ਲੋਕ ਬਰੀਕ ਆਟਾ ਭਿਆ ਕੇ ਰੋਟੀ ਖਾਂਦੇ ਨੇ, ਉਹਨਾਂ ਲੋਕਾਂ ਨੂੰ ਅਕਸਰ ਆਹ ਵਾਲੇ ਰੋਗ ਲੱਗ ਜਾਂਦੇ ਨੇ, ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਦਵਾਈਆਂ ਤੇ ਨਿਰਭਰ ਹੋਣਾ ਪੈਂਦਾ। ਉਹਨਾਂ ਨੂੰ ਪੇਟ ਦੇ ਰੋਗ, ਛਾਤੀ ਦੇ ਰੋਗ ਅਤੇ ਕਈ ਹੋਰ ਰੋਗ ਜਿਹੜੇ ਲੱਗ ਜਾਂਦੇ ਨੇ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਕਹਿਣਗੇ ਕਿ ਅਸੀਂ ਨਾ ਬੜਾ ਬਰੀਕ ਆਟਾ ਪਿਹਾ ਕੇ ਰੋਟੀ ਖਾਂਦੇ ਹਾਂ, ਤੇ ਜਦੋਂ ਬਰੀਕ ਆਟਾ ਪਿਹਾਇਆ ਜਾਂਦਾ ਆ, ਤੁਸੀਂ ਸਭ ਜਾਣਦੇ ਹੋ ਕਿ ਕਹਿਣਗੇ ਜੀ ਉਹਦੀ ਰੋਟੀ ਬੜੀ ਫੁੱਲਦੀ ਆ, ਬੜਾ ਮਜ਼ਾ ਆਉਂਦਾ ਖਾਣ ਦਾ। ਬਹੁਤ ਸਾਰੇ ਭੈਣ ਭਰਾਵਾਂ ਦੇ ਸਵਾਲ ਹੋ ਜਾਣਗੇ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਬਰੀਕ ਆਟਾ ਸਾਡੀ ਸਿਹਤ ਲਈ ਕਿੰਜ ਨੁਕਸਾਨਦਾਇਕ ਆ, ਰੋਟੀ ਫੁੱਲੀ ਖਾਣ ਨਾਲ ਸਾਨੂੰ ਕੀ ਫਾਇਦਾ ਹੁੰਦਾ ਤੇ ਕੀ ਨੁਕਸਾਨ ਹੁੰਦਾ। ਇਹ ਗੱਲਾਂ ਤਾਂ ਅਸੀਂ ਆਪਾਂ ਲੋਕਾਂ ਹੀ ਕਰਨੀਆਂ, ਕਿਹਨੇ ਕਰਨੀਆਂ, ਸਾਨੂੰ ਕਿਹਨੇ ਸਮਝਾਉਣਾ ਆ? ਕਿਉਂਕਿ ਜਿਹੜੇ ਆਪਾਂ ਆਮ ਸਮਾਗਮਾਂ ਜਾਂਦੇ ਆ, ਉੱਥੇ ਸਾਡੀ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੁੰਦੀ। ਉੱਥੇ ਧਾਰਮਿਕ ਐਂਗਲ ਤੋਂ ਗੱਲ ਹੁੰਦੀ, ਪੁੰਨ ਪਾਪ ਦੀ, ਅਸੀਂ ਸਿਹਤਮੰਦ ਕਿੱਦਾਂ ਰਹਿਣਾ, ਇਹਦੇ ਬਾਰੇ ਕਿਤੇ ਨਹੀਂ ਗੱਲ ਹੁੰਦੀ। ਤੇ ਸਿਹਤਮੰਦ ਹੋਣ ਦੇ ਲਈ ਫਿਰ ਆਪਾਂ ਇਹ ਚੈਨਲ ਬਣਾਇਆ ਹੋਇਆ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੇ ਵੇਖੋ, ਜਿਹੜੇ ਭੈਣ ਭਰਾ ਬਰੀਕ ਆਟੇ ਦੀ ਰੋਟੀ ਬਣਾਉਣਾ ਖਾਣਾ ਪਸੰਦ ਕਰਦੇ ਨੇ, ਉਹ ਚੱਕੀ ਵਾਲੇ ਨੂੰ ਕਹਿਣਗੇ ਕਿ ਵੀਰ ਜੀ, ਬਰੀਕ ਆਟਾ ਭਿਉਂ ਦਿਓ। ਜਦੋਂ ਉਹ ਬਰੀਕ ਆਟਾ ਕਰੇਗਾ ਤਾਂ ਉਹ ਮੈਦੇ ਦੇ ਵਿੱਚ ਚੇਂਜ ਹੋਏਗਾ। ਜਦੋਂ ਮੈਦੇ ਦੇ ਚੇਂਜ ਹੋਵੇਗਾ, ਉਹਦੇ ਵਿੱਚੋਂ ਸਾਰਾ ਸੂੜਾ ਜਿਹੜਾ ਵਾ ਬਾਹਰ ਕੱਢ ਲਿਆ ਜਾਵੇਗਾ। ਤੁਸੀਂ ਸਭ ਜਾਣਦੇ ਹੋ ਕਿ ਕਈ ਲੋਕ ਫਿਰ ਉਸ ਆਟੇ ਨੂੰ ਬਰੀਕ ਨੂੰ ਲਿਆ ਕੇ ਘਰ 'ਚ ਵੀ ਛਾਨਣਗੇ, ਛਾਨਣ ਤੋਂ ਬਾਅਦ ਉਹ 'ਚੋਂ ਸੂੜਾ ਫਿਰ ਕੱਢ ਦੇਣਗੇ ਜੇ ਥੋੜਾ ਬਹੁਤਾ ਵੀ ਹੋਇਆ। ਹੁਣ ਜਿਹੜਾ ਸੂੜਾ ਆ ਜਾਂ ਜਾਂ ਚੋਕਰ ਆ, ਇਹਦੇ ਵਿੱਚ ਬਹੁਤ ਸਾਰਾ ਕੈਲਸ਼ੀਅਮ, ਆਇਰਨ, ਫਾਈਬਰ ਅਤੇ ਹੋਰ ਬਹੁਤ ਸਾਰੇ ਵਿਟਾਮਿਨ, ਜਿਵੇਂ vitamin A, vitamin B, vitamin ਛੇ, ਵਿਟਾਮਿਨ ਬਾਰਾਂ ਅਤੇ ਕਈ ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ। ਤੇ ਖਾਸ ਕਰਕੇ ਭਾਰੀ ਮਾਤਰਾ 'ਚ ਫਾਈਬਰ ਪਾਇਆ ਜਾਂਦਾ। ਜਿਹੜਾ ਫਾਈਬਰ ਆ, ਜਦੋਂ ਉਹ ਜਿਹੜਾ ਸਾਡੇ ਸਰੀਰ 'ਚ ਕੀ ਕਰਦਾ, ਜਦੋਂ ਅਸੀਂ ਰੋਟੀ ਖਾਂਦੇ ਆ, ਸਾਡੇ ਸਰੀਰ 'ਚ ਜਿਹੜੀ ਰੋਟੀ ਨੂੰ ਪਚਾਉਣ 'ਚ ਬਹੁਤ ਜ਼ਿਆਦਾ ਵਧੀਆ ਰੋਲ ਅਦਾ ਕਰਦਾ ਇਹ ਤੱਤ ਜਿਹੜਾ ਫਾਈਬਰ ਦਾ। ਤੇ ਜਿਹੜੇ ਕੈਲਸ਼ੀਅਮ, ਆਇਰਨ ਹੋ ਗਿਆ, ਉਹ ਸਾਡੇ 'ਚ ਬਲੱਡ ਸਰਕੂਲੇਸ਼ਨ ਪੂਰਾ ਕਰਦਾ, ਬਲੱਡ ਪੂਰਾ ਕਰਦਾ, ਹੱਡੀਆਂ ਮਜ਼ਬੂਤ ਰੱਖਦਾ। ਹੁਣ ਜਦੋਂ ਅਸੀਂ ਬਰੀਕ ਆਟਾ ਕਰਵਾ ਲੈਂਦੇ ਆ, ਤਾਂ ਉਹਦੇ ਵਿੱਚੋਂ ਸਾਰੇ ਤੱਤ ਤਾਂ ਬਾਹਰ ਨਿਕਲ ਗਏ, ਯਾਨੀ ਕਿ ਸਾਡੇ ਆਪਾਂ ਸਿਰਫ ਕੱਲੀ ਰੋਟੀ ਹੀ ਖਾਧੀ ਤੇ ਉਹ 'ਚ ਕੁਝ ਕੁ ਤੱਤ ਜਿਹੜੇ ਬਚ ਗਏ। ਤੇ ਉਹਦੇ ਨਾਲ ਕੀ ਹੋਏਗਾ ਕਿ ਫਿਰ ਸਾਡੇ ਸਰੀਰ ਨੂੰ ਪੇਟ 'ਚ ਗੈਸ ਬਣਨੀ, ਪੇਟ ਨੂੰ ਬਾਰ-ਬਾਰ ਸਾਨੂੰ ਅੰਦਰ ਬਾਹਰ ਜਾਣਾ ਪੈਂਦਾ ਆ, ਜਾਂ ਛਾਤੀ 'ਚ ਗੈਸ ਬਣਦੀ ਰਹਿਣੀ, ਜਲਣ ਹੁੰਦੀ ਰਹਿਣੀ, ਯਾਨੀ ਕਿ ਸਾਨੂੰ ਬਹੁਤ ਸਾਰੇ ਪੇਟ ਦੇ ਰੋਗ, ਜਿਵੇਂ ਮੰਨ ਲਓ ਕਈਆਂ ਲੋਕਾਂ ਨੂੰ ਤਾਂ ਬਵਾਸੀਰ ਤੱਕ ਹੋ ਜਾਂਦੀ ਆ। ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ। ਨਾਲ ਦੀ ਨਾਲ ਹੱਡੀਆਂ ਦੇ ਰੋਗ, ਜਿਵੇਂ ਬਾਹਾਂ ਕਮਜ਼ੋਰ ਹੋ ਜਾਣੀਆਂ, ਮਾਸ ਛੱਡ ਜਾਣਾ ਬਾਹਾਂ ਤੋਂ, ਗੱਲਾਂ ਜਿਹੜੀਆਂ ਨੇ ਉਹ ਠਾਹ ਨੂੰ ਡਿੱਗ ਪੈਣੀਆਂ, ਗੋਡਿਆਂ ਦਾ ਜੋ ਦਰਦ, ਜੋੜਾਂ ਦੇ ਦਰਦ ਅਤੇ ਹੋਰ ਬਹੁਤ ਸਾਰੇ ਜਿਹੜੇ ਨੇ ਤੱਤ। ਨਾਲ ਦੀ ਨਾਲ ਹੀ ਸਾਡੇ ਸਰੀਰ 'ਚੋਂ ਖੂਨ ਦੀ ਕਮੀ ਬਹੁਤ ਹੋ ਜਾਂਦੀ। ਹੁਣ ਬਹੁਤ ਸਾਰੇ ਭੈਣ ਭਰਾ ਜ਼ਰੂਰ ਨੋਟ ਕਰਿਓ, ਜਿਹੜੇ ਬਰੀਕ ਆਟੇ ਦੀ ਰੋਟੀ ਖਾਂਦੇ, ਆਪਣਾ ਬਲੱਡ ਚੈੱਕ ਕਰਾਇਓ। ਤੁਹਾਡਾ ਬਲੱਡ ਕਦੀ ਪੂਰਾ ਨਹੀਂ ਹੋਏਗਾ, ਤੁਹਾਡਾ ਬਲੱਡ ਹੋ ਸਕਦਾ ਘੱਟ ਹੀ ਹੋਵੇ, ਯਾਨੀ ਕਿ ਜਿੰਨਾ ਨਾਰਮਲ ਹੋਣਾ ਚਾਹੀਦਾ। ਉਹਦਾ ਕਾਰਨ ਕੀ ਹੈ ਕਿ ਅਸੀਂ ਬਹੁਤ ਸਾਰੇ ਤੱਤ ਤਾਂ ਬਾਹਰ ਕੱਢ ਦਿੰਦੇ ਹਾਂ।
ਕੁਝ ਜਿਹੜੇ ਲੋਕ ਦੇਸ਼ ਵਿਦੇਸ਼ 'ਚ ਵੱਸਦੇ ਨੇ ਜਾਂ ਮੰਨ ਲਓ ਕਿ ਹੋਰ ਧਰਮ ਦੇ ਲੋਕ ਨੇ, ਜਿਵੇਂ ਜਿਵੇਂ ਮੰਨ ਲਓ ਕਿ ਇਸਲਾਮ ਧਰਮ ਦੇ ਲੋਕ ਨੇ, ਉਹਨਾਂ ਨੂੰ ਪੁੱਛ ਕੇ ਵੇਖਿਓ, ਉਹ ਤਾਂ ਆਪਣੇ ਆਟੇ 'ਚੋਂ ਬਿਲਕੁਲ ਸੂੜਾ ਨਹੀਂ ਕੱਢਦੇ। ਅਸੀਂ ਵੀ ਨਹੀਂ ਕੱਢਦੇ ਆਪਣੇ ਆਟੇ 'ਚੋਂ ਸੂੜਾ। ਅਸੀਂ ਪਹਿਲਾਂ ਕੀ ਕਰਦੇ ਹਾਂ? ਹੁਣ ਕਈ ਕਹਿਣਗੇ ਜੀ ਉਹ 'ਚ ਆਹ ਚੀਜ਼ਾਂ ਆ ਜਾਂਦੀਆਂ ਨੇ ਜੀ ਉਹ ਜੇ ਜੇ ਸਾਡੇ ਕੋਲ ਘਰ ਦੀ ਕਣਕ ਹੋਵੇ, ਆਪਾਂ ਸਾਰੀ ਦਿਹਾੜੀ ਕਿੰਨੇ ਕੰਮ ਕਰਦੇ ਹਾਂ ਕਿ ਆਪਣੇ ਘਰ ਵਿੱਚ ਆਪਾਂ ਜਿਹੜੀ ਰੋਟੀ ਖਾਣੀ ਆਟੇ ਦੀ, ਵੀਹ ਪੱਚੀ ਕਿਲੋ ਕਣਕ ਜਾਂ ਭਿਉਣੀ ਆ, ਕੀ ਅਸੀਂ ਉਹਨੂੰ ਧੋ ਨਹੀਂ ਸਕਦੇ? ਧੋਣ ਤੋਂ ਬਾਅਦ ਉਹਨੂੰ ਆਪਾਂ ਸੁਕਾ ਨਹੀਂ ਸਕਦੇ? ਸੁਕਾਉਣ ਤੋਂ ਬਾਅਦ ਆਪਾਂ ਉਹਨੂੰ ਚੱਕੀ ਤੇ ਨਹੀਂ ਖੜ ਸਕਦੇ? ਚੱਕੀ ਵਾਲੇ ਵੀਰ ਨੂੰ ਇਹ ਕਹਿ ਸਕਦੇ ਹਾਂ ਕਿ ਵੀਰ ਜੀ, ਇਹਨੂੰ ਬਿਲਕੁਲ ਬਰੀਕ ਨਾ ਭਿਓ ਰਗੜਿਓ, ਇਹਨੂੰ ਨੋਰਮਲ ਰੱਖਿਓ ਤੇ ਸੂੜਾ ਨਾ ਕੱਢਿਓ। ਕਿੰਨੀ ਸਫਾਈ ਹੋ ਜਾਵੇਗੀ ਸਾਰੇ ਕੰਮ ਦੇ ਵਿੱਚ, ਤਾਂ ਫਿਰ ਤੇ ਕੋਈ ਦਿੱਕਤ ਨਹੀਂ ਰਹਿ ਜਾਂਦੀ ਤੇ ਫਿਰ ਸਾਡੀ ਸਿਹਤ ਵਧੀਆ ਰਹੇਗੀ। ਮੈਂ ਆਸ ਕਰਦਾ ਮੇਰੇ ਸੱਜਣ ਬਰੀਕ ਆਟੇ ਦੀ ਰੋਟੀ ਤੋਂ ਪਾਸਾ ਵੱਟਣ, ਜੇ ਉਹ ਚਾਹੁੰਦੇ ਕਿ ਉਹਨਾਂ ਨੂੰ ਪੇਟ ਦੀਆਂ ਬਿਮਾਰੀਆਂ ਨਾ ਲੱਗਣ, ਹੱਡੀਆਂ ਦੀਆਂ ਬਿਮਾਰੀਆਂ ਨਾ ਲੱਗਣ, ਖੂਨ ਨਾ ਘਟੇ, ਉਹਨਾਂ ਨੂੰ ਗੁੱਸਾ ਨਾ ਆਵੇ, ਉਹਨਾਂ ਨੂੰ ਚਿੜਚਿੜਾ ਸੁਭਾਅ ਨਾ ਹੋਵੇ, ਉਹਨਾਂ ਦੇ ਵਿੱਚ ਜਿਹੜੀ ਆ ਜ਼ਿੰਦਗੀ ਜਿਊਣ ਦੀ ਤਾਕਤ ਬਣੀ ਰਵੇ, ਉਹਨਾਂ 'ਚ ਆਲਸ ਨਾ ਹੋਵੇ, ਤਾਂ ਫਿਰ ਭਈ ਆਪਾਂ ਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਪਵੇਗਾ। ਇਸ ਚੈਨਲ ਦੇ ਉੱਪਰ ਤੁਹਾਡੀ ਹਰ ਵਿਚਾਰਧਾਰਾ ਦੇ ਮੁਤਾਬਕ, ਮੈਡੀਕਲ ਲਾਈਨ ਦੇ ਮੁਤਾਬਕ ਤੁਹਾਨੂੰ ਵੀਡੀਓ ਮਿਲ ਸਕਦੀ ਆ, ਜਿਹੜੇ ਜਿਹੜੇ ਭੈਣ ਭਰਾ ਨੇ ਵੇਖਣੀ ਹੋਵੇ। ਇਸ ਚੈਨਲ ਦੇ ਉੱਪਰ ਇੱਕ ਵੀ ਵੀਡੀਓ ਤੇ ਇੱਕ ਵੀ ਸ਼ਬਦ ਇਹੋ ਜਿਹਾ ਨਹੀਂ ਹੋਵੇਗਾ ਜਿਹੜਾ ਕਿ ਆਪਾਂ ਨੂੰ ਲੱਗੇ ਕਿ ਇਹਨੂੰ ਗਾਂਹ ਕੱਢ ਦਿਓ। ਕਹਿਣ ਤੋਂ ਭਾਵ ਕਿ ਇੱਕ ਵੀ ਸ਼ਬਦ ਨਹੀਂ ਮਿਲੇਗਾ ਗਲਤ, ਸਾਰੇ ਸ਼ਬਦ ਸਾਡੇ ਪਰਿਵਾਰ ਦੇ, ਕਿਉਂਕਿ ਤੁਸੀਂ ਤੇ ਮੈਂ ਆਪਾਂ ਸਾਰਾ ਇੱਕ ਪਰਿਵਾਰ ਆ। ਅਸੀਂ ਧੀਆਂ ਭੈਣਾਂ ਵਾਲੇ, ਅਸੀਂ ਭੈਣ ਭਰਾਵਾਂ ਵਾਲੇ, ਮਾਂ ਪੁੱਤਾਂ ਵਾਲੇ ਸਾਡੇ ਰਿਸ਼ਤੇ, ਪਿਓ ਪੁੱਤਾਂ ਵਾਲੇ ਰਿਸ਼ਤੇ, ਅਸੀਂ ਇਹਨਾਂ ਰਿਸ਼ਤਿਆਂ ਦੀ ਕਦਰ ਕਰਦੇ ਹੋਏ ਇਹ ਚੈਨਲ ਬਣਾਇਆ, ਜਿਹਦੇ ਵਿੱਚ ਕੋਈ ਵੀ ਸ਼ਬਦ ਗਲਤ ਨਹੀਂ ਹੈ, ਜਿਹਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ। ਇਹ ਚੈਨਲ ਦਾ ਨਾਮ ਹੀ ਆਪਾਂ ਰੱਖਿਆ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।